ਮੇਰਾ ਨਾਮ ਸੁਖਵਿੰਦਰ ਸਿੰਘ ਹੈ।
ਕੀ ਮਾਮਲਾ ਹੋਇਆ ਜਿਹੜਾ ਇਹ ਅੱਗ ਲੱਗੀ ਦੁਕਾਨ ਦੇ ਵਿੱਚ?
ਮਾਮਲਾ ਭਾਜੀ, ਰਾਤੀ ਸਵਾ ਕੁ ਦੋ ਵਜੇ ਸਾਨੂੰ ਫੋਨ ਆਇਆ ਕਿਸੇ ਰਾਹਗੀਰ ਦਾ ਤੇ ਕਹਿੰਦਾ ਤੁਹਾਡੀ ਦੁਕਾਨ ਦੇ ਬਾਹਰ ਬਹੁਤ ਅੱਗ ਦੀਆਂ ਲਪਟਾਂ ਚੱਲ ਰਹੀਆਂ ਤੇ ਆ ਕੇ ਦੇਖ ਲਓ। ਅਸੀਂ ਜਿਵੇਂ ਆਏ ਆ, ਪੂਰਾ ਤੇ ਅੱਗ ਲੱ- ਲੱਗੀ ਸੀਗੀ। ਮਾੜਾ ਜਿਹਾ ਸ਼ਟਰ ਚੱਕਿਆ, ਅੰਦਰ ਵੀ ਅੱਗ ਹੀ ਅੱਗ ਸੀ, ਪੂਰੀ ਅੱਗ ਦੀ ਅੱਗ।
ਕਾਰਨ ਕਿਸ ਚੀਜ਼ ਨੂੰ ਮੰਨਦੇ ਹੋ ਜਿਸ ਕਰਕੇ ਅੱਗ ਲੱਗੀ ਦੁਕਾਨ ਦੇ ਵਿੱਚ?
ਕਾਰਨ ਭਾਜੀ, ਬਾਹਰ ਸ਼ੋਰਟ ਸਰਕਟ ਆ, ਤਾਰਾਂ ਦਾ ਝੁੰਡ ਜਿਹੜਾ ਉਹ ਹੀ ਹੈਗਾ, ਮੇਨ ਕਾਰਨ ਉਹੀ ਹੈ।
ਕਿੰਨੀ ਟਾਈਮ ਤੋਂ ਮਾਮਲਾ ਕੁਝ ਪਤਾ ਲੱਗਿਆ ਸੀ?
ਸਾਨੂੰ ਭਾਜੀ ਦੋ ਸਵਾ ਕੁ ਦੋ ਵਜੇ ਫੋਨ ਆਇਆ। ਬਾਕੀ ਜਿਸ ਹਿਸਾਬ ਨਾਲ ਅੱਗ ਲੱਗੀ ਸੀ, ਮੈਨੂੰ ਲੱਗਦਾ ਘੰਟਾ ਡੇਢ ਪਹਿਲੇ ਅੱਗ ਲੱਗ ਚੁੱਕੀ ਸੀ।
ਤੇ ਤੁਸੀਂ ਜਦੋਂ ਮੌਕੇ ਤੇ ਪਹੁੰਚੇ, ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਸੀ ਜਾਂ ਫੋਨ ਤੇ ਬੁਲਾਇਆ ਗਿਆ ਸੀ?
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀਹ ਪੱਚੀ ਮਿੰਟ ਤੱਕ ਆ ਗਈਆਂ ਸੀਗੀਆਂ। ਅਸੀਂ ਕੀਤਾ ਸੀ ਫੋਨ ਉਹਨਾਂ ਨੂੰ ਤੇ ਪਰ ਜਿਹੜੀ ਬਿਜਲੀ ਮਹਿਕਮੇ ਦੀ ਸਪਲਾਈ ਹੈ, ਉਹ ਉਹਨਾਂ ਨੇ ਬੰਦ ਨਹੀਂ ਕੀਤੀ।
ਤੇ ਅੱਛਾ ਜੀ।
ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੰਦਰਾਂ ਮਿੰਟ ਵੇਟ ਕਰਦੀਆਂ ਰਹੀਆਂ, ਅਜੇ ਥੱਲੇ ਅੱਗ ਸੀਗੀ, ਓਨਾ ਚਿਰ ਉੱਪਰ ਵੀ ਪਹੁੰਚ ਗਈ ਅੱਗ। ਕਿ ਉਹ ਕਹਿੰਦੇ ਸਾਨੂੰ ਪ੍ਰੂਫ ਦਿਓ ਕਿ ਅੱਗ ਲੱਗੀ ਹੈ।
ਤੁਸੀਂ ਉਹਨਾਂ ਨੂੰ ਕੰਪਲੇਂਟ
ਫਿਰ ਉਹਨਾਂ ਨੇ ਫੋਟੋ ਭੇਜੀ ਹੈ, ਫਿਰ ਕਿਤੇ ਜਾ ਕੇ ਮੇਨ ਸਪਲਾਈ ਬੰਦ ਕੀਤੀ ਉਹਨਾਂ ਨੇ।
ਜਿੰਨੇ ਸੌ ਤੱਕ ਜਿਹੜੀ ਆ ਅੱਗ ਲੱਗਦੀ ਰਹੀ, ਅੱਗ ਫੜਦੀ ਰਹੀ ਹੈ।
ਹਾਂਜੀ, ਅੱਗ ਲੱਗਦੀ ਰਹੀ ਬਿਲਕੁਲ।
ਇਹ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਭਾਜੀ।
ਇਹ ਨੁਕਸਾਨ ਕਿੰਨਾ ਕੁ ਹੋ ਗਿਆ ਦੁਕਾਨ ਦੇ ਵਿੱਚ?
ਨੁਕਸਾਨ ਭਾਜੀ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ।
ਕਿਸ ਨੂੰ ਜ਼ਿੰਮੇਦਾਰ ਠਹਿਰਾ ਰਹੇ ਹੋ ਜੀ ਇਹ ਨੁਕਸਾਨ ਹੋਇਆ ਤੁਹਾਡੇ ਦੁਕਾਨ ਤੇ?
ਜ਼ਿੰਮੇਵਾਰ ਭਾਜੀ ਸਰਕਾਰ ਹੈ, ਬਿਜਲੀ ਮਹਿਕਮਾ ਹੈ, ਜਿਹਦੀਆਂ ਅਣਗਹਿਲੀਆਂ ਕਰਕੇ ਸਾਡੀ ਅੱਜ ਦੁਕਾਨ ਰਾਖ ਦੀ ਢੇਰੀ ਬਣ ਚੁੱਕੀ ਹੈ।
ਲੱਗਦਾ ਨਹੀਂ ਤੁਸੀਂ ਦੇਖਦੇ ਦੁਕਾਨ ਦੇ ਬਿਲਕੁਲ ਕਰੀਬੀ ਏਰੀਆ 'ਚ ਖੰਭਾ ਵੀ ਲੱਗਿਆ ਹੋਇਆ, ਨਾਲ ਤਾਰਾਂ ਜਿਹੜਾ ਝੁੰਡ ਸੀਗਾ। ਇਹ ਪਹਿਲਾਂ ਤੁਸੀਂ ਕੰਪਲੇਂਟ ਕੀਤੀ ਸੀ ਇਸ ਲੱਗੇ?
ਕੰਪਲੇਂਟ ਭਾਜੀ, ਅਸੀਂ ਬੰਦਿਆਂ ਨੂੰ ਕਹਿੰਦੇ ਆ ਜਿਹੜੇ ਲਾਣ ਆਉਂਦੇ ਨੇ, ਉਹ ਕਹਿੰਦੇ ਨੇ ਭਾਜੀ ਅਹ ਦੂਜਾ ਬੰਦਾ ਆਏਗਾ, ਉਹ ਕਰ ਜਾਏਗਾ। ਬੰਦੇ ਬਦਲ ਬਦਲ ਕੇ ਆਉਂਦੇ ਨੇ। ਕਿਸੇ ਦੀ ਕੇਬਲ ਦੀ ਤਾਰ ਹੈ, ਕਿਸੇ ਦੀ ਵਾਈਫਾਈ ਦੀ ਤਾਰ ਹੈ। ਬਹੁਤ ਤਾਰਾਂ ਦਾ ਝੁੰਡ ਸੀਗਾ ਜਿਹੜਾ ਇਸ ਟਾਈਮ ਤੁਸੀਂ ਕੈਮਰੇ ਨਾਲ ਦਿਖਾਓ, ਪੂਰਾ ਸੜ ਕੇ ਸੁਆਹ ਹੋ ਚੁੱਕਿਆ ਖੁੱਲਾ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਭਾਜੀ, ਸਾਨੂੰ ਜੋ ਬਣਦੀ ਬਣਦਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ। ਅਸੀਂ ਇਹ
ਭਾਈ, ਕੀ ਲੱਗਦਾ ਬਿਜ਼ਨਸ ਕਰਨਾ ਬਿਲਕੁਲ ਔਖਾ ਹੋ ਗਿਆ ਹੁਣ, ਕੰਮ ਤੇ ਲੋਕ ਕਿੱਦਾਂ ਕਰਨਗੇ?
ਬਹੁਤ ਔਖਾ ਹੋ ਗਿਆ ਭਾਜੀ। ਹੁਣ ਪੰਦਰਾਂ ਵੀਹ ਲੱਖ ਰੁਪਏ ਕਿੱਥੋਂ ਲਾਵਾਂਗੇ? ਪੰਦਰਾਂ ਵੀਹ ਦਾ ਪਹਿਲੇ ਨੁਕਸਾਨ ਹੋ ਗਿਆ, ਹੁਣ ਪੰਦਰਾਂ ਵੀਹ ਲੱਖ ਹੋਰ ਲਾਵਾਂਗੇ ਤਾਂ ਰੋਟੀ ਖਾਣ ਜਾਵਾਂਗੇ। ਸਾਡਾ ਤਾਂ ਕੋਈ ਕਾਰੋਬਾਰ ਹੈ ਨਹੀਂ ਅੰਦਰ ਤੇ ਰੋਟੀ ਖਾਂਦੇ ਅਸੀਂ। ਹੁਣ ਦੁਕਾਨ ਚਾਲੂ ਕਰਨ ਨੂੰ ਸਾਨੂੰ ਤਿੰਨ ਤੋਂ ਚਾਰ ਮਹੀਨੇ ਲੱਗ ਜਾਣੇ ਨੇ।
ਤੇ ਇੱਕ ਸਾਲ ਪਹਿਲੇ ਦੁਕਾਨ ਖੋਲੀ ਸੀ?
ਇੱਕ ਸਾਲ ਪਹਿਲੇ ਖੋਲੀ ਸੀ ਦੁਕਾਨ, ਸਾਰੀ ਰੈਨੋਵੇਟ ਹੋਈ ਇੱਕ ਸਾਲ ਪਹਿਲੇ। ਦੁਕਾਨ ਤਿੰਨ ਸਾਲ ਪਹਿਲੇ ਖੋਲੀ, ਸਾਰੀ ਰੈਨੋਵੇਟ ਹੋਈ ਹੈ ਇੱਕ ਸਾਲ ਪਹਿਲੇ।
ਇਹ ਕੋਈ ਸੀਸੀਟੀਵੀ ਵਗੈਰਾ ਵੀ ਆਈ ਹੈ ਜੋ ਅੱਗ ਲੱਗੀ ਹੈ?
ਹਾਂਜੀ, ਹੈਗੀ ਹੈ।
ਕੋਈ ਉਹ ਮੀਡੀਆ ਨੂੰ ਪ੍ਰੋਵਾਈਡ ਕਰ ਸਕਦੇ ਹੋ?
ਹਾਂਜੀ ਹਾਂਜੀ।
ਇਹ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਸੀ ਜਦੋਂ ਤੁਸੀਂ ਕੰਪਲੇਂਟ ਕੀਤੀ ਸੀ?
ਕਿਹਨੂੰ?
ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ?
ਪ੍ਰਸ਼ਾਸਨ ਬਾਅਦ ਚ ਆਇਆ ਸੀ।
ਅੱਛਾ ਜੀ, ਉਹਦੇ ਨੌਲੇਜ 'ਚ ਹੈ? ਉਹਨਾਂ ਦੇ ਨੌਲੇਜ 'ਚ ਹੈ?
ਉਹਨਾਂ ਨੌਲੇਜ ਹੈ।
ਕੀ ਲੱਗਦਾ ਕਿ ਪੀਸੀ ਪੀਐਸਪੀਸੀਐਲ ਦੀ ਲਾਪਰਵਾਹੀ ਕਰਕੇ ਜਿਹੜੀ ਅੱਗ?
ਬਿਲਕੁਲ ਲਾਪਰਵਾਹੀ ਸੀ।
ਅੱਛਾ ਜੀ, ਤਾਂ ਹੁਣ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਮੁਆਵਜ਼ਾ ਮਿਲਣਾ ਬਣਦਾ ਵਾ, ਮੁਆਵਜ਼ਾ ਮਿਲਣਾ ਚਾਹੀਦਾ।
ਵਰਨਜੀਤ ਸਿੰਘ ਨਾਮ ਹੈ ਜੀ।
ਕੀ ਕੰਮ ਦੀ ਦੁਕਾਨ ਦੇ ਵਿੱਚ ਅੱਗ ਲੱਗੀ ਸੀ?
ਤਾਂ ਪ੍ਰਸ਼ਾਸਨ ਨੂੰ ਮੰਨਦੇ ਆ। ਦੇਖੋ, ਬਿਜਲੀ ਮਹਿਕਮੇ ਦਾ ਕਿੰਨਾ ਮਾੜਾ ਹਾਲ ਹੈ, ਕੀ ਕਰ ਸਕਦੇ? ਪੰਦਰਾਂ ਵੀਹ ਲੱਖ ਦਾ ਬੰਦੇ ਦਾ ਨੁਕਸਾਨ ਹੋ ਗਿਆ ਭਰਾ ਦਾ ਸਾਡੇ। ਅਸੀਂ ਤਾਂ ਇਹ ਕਹਿੰਦੇ ਆ ਕਿ ਬਿਜਲੀ ਮਹਿਕਮੇ ਨੂੰ ਜਾਂਦਾ ਭਰਨਾ ਹੀ ਪੈਣਾ ਜੀ। ਦੇਖੋ, ਇੱਕ ਬੰਦਾ ਇੱਕ ਸਾਲ ਪਹਿਲਾਂ ਪੰਦਰਾਂ ਲੱਖ ਰੁਪਏ ਲਾਂਦਾ, ਨੌਕਰੀ ਛੱਡ ਕੇ, ਲੋਨ ਲੋਨ ਲੈ ਕੇ ਜਾਂ ਕਿਸ ਤਰੀਕੇ ਨਾਲ ਪੈਸਾ ਇਕੱਠੇ ਕਰਕੇ ਲਾਂਦਾ। ਇੱਕ ਸਾਲ ਚ ਤਾਂ ਇੰਨਾ ਵੱਡਾ ਨੁਕਸਾਨ ਹੋਇਆ ਨਾ ਬਿਜਲੀ ਮਹਿਕਮੇ ਕਰਕੇ। ਹੁਣ ਬਿਜਲੀ ਕੋਈ ਹੱਥ ਕਿਹੜਾ ਬੰਦਾ ਫੜੂਗਾ? ਸਰਕਾਰ ਨੂੰ ਆਪ ਆ ਕੇ ਹੱਥ ਫੜਨਾ ਚਾਹੀਦਾ, ਪੰਜਾਬ ਸਰਕਾਰ ਨੂੰ ਅੱਗੇ ਹੋ ਕੇ, ਕਿ ਇਹ ਇੱਕ ਬੰਦਾ ਯੋਗ ਆਪਣਾ ਕਰ ਰਿਹਾ, ਪੰਜਾਬ ਨੂੰ ਅੱਗੇ ਲੈ ਕੇ ਜਾ ਰਿਹਾ। ਹੁਣ ਵੀਹ ਲੱਖ ਰੁਪਏ ਨੁਕਸਾਨ ਹੋ ਗਿਆ, ਤਿੰਨ ਚਾਰ ਮਹੀਨੇ ਤਾਂ ਉਹਨੂੰ ਵਿਚਾਰੇ ਨੂੰ ਇੱਕ ਕਵਰਿੰਗ ਕਰਨ ਦੇ ਵਿੱਚ ਹੀ ਲੱਗ ਜਾਣੇ। ਪਹਿਲਾਂ ਸਫਾਈ ਕਰਾਊਗਾ ਸਾਰੇ ਦੁਕਾਨ ਦੀ, ਫਿਰ ਉਹਦੇ ਵਿੱਚ ਸਾਰੀ ਵਾਇਰਿੰਗ ਹੋਏਗੀ, ਸਾਰਾ ਕੁਝ ਹੋਏਗਾ। ਡਾਊਨ ਸੀਲਿੰਗ ਤੱਕ ਵੀ ਕੁਝ ਵੀ ਨਹੀਂ ਬਚਿਆ। ਇੱਕ ਮੈਂ ਕਿਹਾ ਮੈਜਰ ਤੁਸੀਂ ਇੱਕ ਚੀਜ਼ ਵੀ ਦਿਖਾ ਦਿਓ ਅੰਦਰ ਕੈਮਰੇ ਮਾਰ ਕੇ ਕਿ ਇੱਕ ਚੀਜ਼ ਵੀ ਬਚੀ ਹੋਵੇ ਤਾਂ। ਏਸੀ ਤੱਕ ਸੜ ਗਏ, ਸਾਰਾ ਕੁਝ ਸੜ ਗਿਆ, ਟੋਟਲ ਜ਼ੀਰੋ ਪਰਸੈਂਟ।
ਦੁਕਾਨ ਸੀ ਬਾਈ?
ਕੋਸਮੈਟਿਕ ਦੀ ਦੁਕਾਨ ਸੀਗੀ ਤੇ ਬੱਚਿਆਂ ਦੇ ਖਿਡੌਣਿਆਂ ਦੀ। ਦੋ ਪੋਰਸ਼ਨ ਸੀਗੇ, ਦੋਨੋਂ ਤਿੰਨੋਂ ਢਾਈ ਪੋਰਸ਼ਨ ਸੀ, ਢਾਈ ਢਾਈ ਪੋਰਸ਼ਨ ਸੜ ਗਏ ਆ।
ਤੇ ਕਿਹੜੀ ਜਗ੍ਹਾ ਤੇ ਇਹ ਪੋਰਸ਼ਨ ਦੀ ਦੁਕਾਨ ਸੀ?
ਸੁੰਦਰ ਨਗਰ ਚੌਂਕ ਹੈ, ਤੇਤੀ ਫੁੱਟਾ ਰੋਡ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਹੱਥ ਜੋੜ ਕੇ ਇਹੀ ਮੰਗ ਕਰਦਾ ਕਿ ਦੇਖੋ ਤੁਸੀਂ, ਭਰਾ ਹੈਗਾ ਸਾਡਾ, ਗਰੀਬ ਬੰਦਾ, ਬੰਦਾ ਨੌਕਰੀ ਛੱਡ ਕੇ ਕੰਮ ਕਿਤੇ ਲੋਨ ਲੈ ਕੇ ਬੰਦੇ ਲਾਏ, ਜਿੱਦਾਂ ਵੀ ਪੈਸਾ ਲਾਇਆ, ਉਹਨੂੰ ਹਰਜਾਨਾ ਮਿਲਣਾ ਹੀ ਚਾਹੀਦਾ। ਹਰ ਹਾਲ ਦੇ ਵਿੱਚ ਹਰਜਾਨਾ ਮਿਲਣਾ ਚਾਹੀਦਾ। ਅਸੀਂ ਨਾਲ ਖੜੇ ਹਾਂ ਭਰਾ ਦੇ, ਬਿਲਕੁਲ।